ਬਹੁਤ ਬਹੁਤ ਤੁਹਾਡਾ ਧੰਨਵਾਦ। ਛੋਟੇ ਵੀਰ, ਇਸ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਕੰਵਲਜੀਤ ਸਿੰਘ ਜੀ ਰੋਜੀ ਬਰਗੰਦੀ ਸਾਹਿਬ, ਉਹਨਾਂ ਦੇ ਨਾਲ ਬੈਠੇ ਸਰਦਾਰ ਜਗਜੀਤ ਸਿੰਘ ਜੀ ਹਣੀ ਪੱਤਨ ਵਾਲਾ ਸਾਹਿਬ, ਸਰਦਾਰ ਗੁਰਦੀਪ ਸਿੰਘ ਜੀ ਬੜਮੱਲੂ ਸਾਹਿਬ, ਜਥੇਦਾਰ ਹੀਰਾ ਸਿੰਘ ਜੀ ਚੜੇਵਾਨ ਸਾਹਿਬ, ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ ਪੱਪੀ ਸਾਹਿਬ, ਸਰਦਾਰ ਪੂਰਨ ਸਿੰਘ ਜੀ, ਸਰਦਾਰ ਹਰਪਾਲ ਸਿੰਘ ਜੀ ਪ੍ਰਧਾਨ ਸਾਹਿਬ, ਪਾਸ਼ਾ ਜੀ ਪ੍ਰਧਾਨ ਸਾਹਿਬ, ਸਰਦਾਰ ਜਸਵੰਤ ਸਿੰਘ ਜੀ ਲੰਬੀ ਸਾਹਿਬ ਅਤੇ ਵੱਖ-ਵੱਖ ਸਰਕਲਾਂ ਦੇ ਪ੍ਰਧਾਨ ਸਾਹਿਬਾਨ ਤੇ ਇਸਤਰੀ ਅਕਾਲੀ ਦਲ ਦੇ ਬਹੁਤ ਸਤਿਕਾਰਯੋਗ ਮੇਰੀਆਂ ਭੈਣਾਂ, ਸਾਹਮਣੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ, ਸ਼੍ਰੋਮਣੀ ਅਕਾਲੀ ਦਲ ਦੀ ਜਿੰਦ ਜਾਨ ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ਿਸ਼ ਕੀਤੀ ਵੀ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੋਲਦਿਆਂ
ਸਾਰੇ ਵਾਰਡ, ਜਿਸ ਵਾਰਡ ਦੀ ਜਾਂ ਪਿੰਡ ਦੀ ਫੋਟੋ ਨਾ ਆਈ, ਉਹਦੀ ਗੈਰ ਹਾਜ਼ਰੀ ਮੰਨੀ ਜਾਊਗੀ। ਤੁਸੀਂ ਡੋਰ ਟੂ ਡੋਰ ਕਰਕੇ ਕੱਲ ਸਵੇਰ, ਕੱਲ ਸ਼ਾਮ ਤੇ ਪਰਸੋਂ ਸਵੇਰ ਡੋਰ ਟੂ ਡੋਰ ਕਰਕੇ ਇੱਕ ਤਾਂ ਵੋਟਾਂ ਕਹਿਣੀਆਂ, ਦੂਸਰਾ ਤੁਸੀਂ 22 ਮਈ ਨੂੰ ਜੋ ਸੁਖਬੀਰ ਸਿੰਘ ਜੀ ਬਾਦਲ ਆ ਰਹੇ ਆ, ਜੋ ਤੁਹਾਡੇ ਪਿੰਡ ਵਿੱਚ ਬੱਸਾਂ ਆਉਣੀਆਂ, ਕਿਸੇ ਨੇ ਵੀ ਆਪਦੀ ਕਾਰ ਜਾਂ ਮੋਟਰਸਾਈਕਲ ਤੇ ਨਹੀਂ ਆਉਣਾ। ਮੇਰੀ ਆ ਪਹਿਲੀ ਬੇਨਤੀ ਆ, ਜਿਹੜਾ ਮੋਟਰਸਾਈਕਲ ਕਾਰ ਤੇ ਆਇਆ ਉਹ ਸਮਝ ਲਓ ਉਹਦੀ ਗੈਰ ਹਾਜ਼ਰੀ ਹੈ। ਮੈਂ ਤਾਂ ਬਈ ਆਪਦੇ ਪਿੰਡੋਂ ਆਪਦੇ ਆਪ ਬੱਸ ਤੇ ਹੀ ਆਉਂਗਾ, ਤੁਹਾਨੂੰ ਮੈਂ ਦੱਸਾਂ। ਤੇ ਇੱਕ ਮੇਰੀ ਬੇਨਤੀ ਆ, 85 ਬੱਸਾਂ ਤੇ 85 ਦੀ 85 ਬੱਸਾਂ ਲੈ ਗਿਆ, ਲੈ ਗਿਆ ਨਾ, ਤੇ ਫਿਰ ਉਹਨਾਂ ਸੰਗਤ ਤੁਹਾਡੇ ਨਾਲ ਜੁੜਨਾ ਚਾਹੁੰਦੀ ਹੈ ਤੇ ਭਰਾ ਅੱਗੇ ਹੱਥ ਵਧਾ ਕੇ ਜੋੜ ਦਿਓ ਵੱਧ ਤੋਂ ਵੱਧ ਸੰਗਤ, ਕਿਉਂਕਿ ਜੇ ਤੁਸੀਂ ਕਹੋ ਨਾ ਵੀ ਘਰਾਂ 'ਚ ਬੈਠੇ ਤੁਹਾਡੇ ਨਾਲ ਸੰਗਤ ਜੁੜ ਜੂਗੀ, ਨਹੀਂ। ਤੇ ਪੰਜਾਬ ਤੁਸੀਂ ਇੰਟੈਲੀਜੈਂਸ ਦੀ ਰਿਪੋਰਟ ਲੈ ਲਓ, ਮੈਂ ਕੋਈ ਸਿਆਸੀ ਬਿਆਨ ਨਹੀਂ ਦਿੰਦਾ। ਅਕਾਲੀ ਜਾਂ ਬੀਬੀ ਬਲਜੀਤ ਕੌਰ ਆ, ਝਾੜੂ ਝਾੜੂ ਕਰੀ ਗਏ। ਤੇ ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਦੇਖੋ ਆਪਣੇ ਵੀ ਕਈ ਵਰਕਰ ਸੀ ਵਿਚਾਰੇ ਘਬਰਾਏ ਹੋਏ ਸੀ, ਜਦੋਂ ਜਾਂਦੇ ਸੀ ਪਿੰਡਾਂ 'ਚ ਤਾਂ 7-8 ਹਜ਼ਾਰ ਦਾ ਇਕੱਠ ਕਰਕੇ ਤੇ ਗੁਰੂ ਮਹਾਰਾਜ ਤੋਂ ਡਰ ਕੇ ਕਹਿਣਾ, ਬਹਿ ਜਾ, ਬਹਿ ਜਾ, ਹੋ ਜੂਗੀ ਤੁਹਾਡੀ। ਤੇ ਨਾਲੇ ਵੇਖੋ, ਚਾਹੇ ਆਪਣੀ ਯੂਥ ਦੀ ਰੈਲੀ ਹੁੰਦੀ ਹੈ, ਚਾਹੇ ਆਪਣਾ ਰੋਡ ਸ਼ੋਅ ਹੁੰਦਾ, ਚਾਹੇ ਆਪਣੀ ਯਾਤਰਾ ਸੀ, ਜੇ ਪੰਜਾਬ ਚੋਂ ਸਟੇਜ ਤੋਂ ਬੋਲ ਕੇ ਜਾਂ ਗੱਡੀ ਤੋਂ ਬੋਲ ਕੇ ਗਏ ਆ ਪ੍ਰਧਾਨ ਜੀ, ਤਾਂ ਇਕੱਲੇ ਮੁਕਤਸਰ ਵਾਲੇ ਨੂੰ ਮਾਣ ਹਾਸਲ ਹੋਇਆ। ਕਿਸੇ ਹਲਕੇ 'ਚ ਨਹੀਂ ਜਾ ਕੇ ਕਿਹਾ ਪ੍ਰਧਾਨ ਜੀ ਨੇ ਵੀ ਆਹ ਸਭ ਤੋਂ ਵਧੀਆ ਸੀ ਜਾਂ ਰਿਕਾਰਡ ਟੁੱਟਿਆ। ਉਹ ਮਾਣ ਕਿਹਨੂੰ ਹਾਸਲ ਹੋਇਆ? ਸ਼੍ਰੀ ਮੁਕਤਸਰ ਸਾਹਿਬ ਦੇ ਹਲਕੇ ਦੇ ਹਰ ਇੱਕ ਵਰਕਰ। ਤੇ ਇੱਕ ਮੈਂ ਤੁਹਾਨੂੰ ਕਹਿਣਾ, ਸੁਚੇਤ ਰਿਹਾ ਕਰੋ, ਇਲੈਕਸ਼ਨ ਦਾ ਟਾਈਮ ਆ, ਬੜੀਆਂ ਅਫਵਾਹਾਂ ਉੱਡਣੀਆਂ, ਬੜੀਆਂ ਗੱਲਾਂ ਬਣਨੀਆਂ, ਪਰ ਇੱਕ ਦ੍ਰਿੜ ਇਰਾਦੇ ਦੇ ਨਾਲ ਇਧਰੋਂ ਸੁਣੋ ਤੇ ਇਧਰੋਂ ਟਪਾ ਦਿਓ। ਜੇ ਕੋਈ ਕੰਮ ਦੀ ਗੱਲ ਲੱਗੇ ਤੇ ਦਿਮਾਗ 'ਚ ਪਾ ਲਓ, ਤੇ ਨਹੀਂ ਤਾਂ ਗਾਂਹ ਆਰ ਪਾਰ ਚੱਲਣ ਦਿਆ ਕਰੋ, ਸੁਣਨ ਦੀ ਲੋੜ ਨਹੀਂ। ਤੇ ਬੂਥ ਵਾਈਜ਼ ਆਪਣੇ ਗਿਣਤੀ ਹੋਣੀ ਆ। ਤੇ ਯਾਰ ਪ੍ਰਧਾਨ ਵੀ ਰਹੇ ਆ, ਐਮਐਲਏ ਵੀ ਰਹੇ ਆ ਅਕਾਲੀ ਦਲ ਦੇ, ਤੇ ਗਾਂਹ ਰਹਿਣਾ ਵੀ ਆ। ਕੀ ਅਕਾਲੀ ਦਲ ਖਤਮ ਹੋ ਗਿਆ? ਦੱਸ ਦਿਓ ਤੁਸੀਂ। ਅਕਾਲੀ ਦਲ ਨੇ ਆਪਦੀ ਚਾਲ ਚੱਲੀ ਜਾਣੀ ਆ। ਅਕਾਲੀ ਦਲ ਹਮੇਸ਼ਾ ਯਾਦ ਰੱਖਿਓ, ਪਾਰਟੀਆਂ ਇਨਸਾਨ ਪੈਦਾ ਕਰਦੀਆਂ, ਨਾ ਕਿ ਇਨਸਾਨ ਪਾਰਟੀ ਪੈਦਾ ਕਰਦਾ। ਮਤ ਸੋਚਿਓ ਤੁਸੀਂ ਵੀ ਅਕਾਲੀ ਦਲ ਦੀ ਸਪੀਡ ਤੁਹਾਡੇ ਤੋਂ ਬਿਨਾਂ ਖੜ ਜੂ ਜਾਂ ਰੋਜ਼ੀ ਬਰਕੰਦੀ ਤੋਂ ਬਿਨਾਂ ਖੜ ਜੂਗੀ। ਨਹੀਂ, ਆਹ ਸਪੀਡ ਨਹੀਂ ਖੜਦੀ। ਕਈ ਕਹਿੰਦੇ ਨੇ ਅਕਾਲੀ ਦਲ ਖਤਮ ਹੋ ਗਿਆ। ਮੇਰੀ ਇੱਕ ਬੇਨਤੀ, ਜਿਵੇਂ ਹਨੀ ਜੀ ਨੇ ਕਿਹਾ, ਮੈਂ ਇਸ ਗੱਲ ਦਾ ਗੁਰੂ ਮਹਾਰਾਜ ਤੋਂ ਡਰ ਕੇ ਇਸ ਗੱਲ ਦੀ ਤਾਇਦ ਕਰਦਾ ਵੀ ਤੁਸੀਂ ਇਸ ਹਲਕੇ ਚੋਂ ਢਿੱਲੇ ਨਾ ਪਿਓ, 20,000 ਤੇ ਜਿੱਤਾਂਗੇ, 20,000 ਤੇ ਆਹ ਲਿਖ ਕੇ ਲੈ ਲਓ। ਆ ਐਮਐਲਏ ਸਾਹਿਬ ਜਿਹੜੇ ਖੜੇ, ਜਿਹਨੂੰ ਐਮਪੀ ਦੀ ਟਿਕਟ ਦਿੱਤੀ ਆ, ਆ 40 ਮੁਕਤਿਆਂ ਦੀ ਪਾਰਕ ਚ ਆ ਗਿਆ ਪਰਸੋਂ ਚੌਥੇ। ਉੱਥੇ ਲੇਡੀ ਸੀਗੀਆਂ, ਕਹਿੰਦੀਆਂ ਵੀ ਸਾਨੂੰ ਸ਼ੈੱਡ ਚਾਹੀਦਾ ਹੈ, ਅਸੀਂ ਯੋਗਾ ਜਾਂ ਕਸਰਤ ਕਰਨੀ ਹੁੰਦੀ ਹੈ ਵਾਕ ਤੋਂ ਬਾਅਦ, ਸੈਰ ਤੋਂ ਬਾਅਦ। ਕਹਿੰਦਾ ਜੀ ਮੈਂ ਐਮਐਲਏ ਆ, ਐਮਐਲਏ ਕੋਲ ਤਾਂ ਫੰਡ ਨਹੀਂ ਹੁੰਦੇ, ਮੈਨੂੰ ਐਮਪੀ ਬਣਾ ਦਿਓ। ਲੈ ਸੁਣ ਲਓ, ਤੂੰ ਐਂ ਕਰ, ਤੂੰ ਪਾਸੇ ਹੋ, ਸਰਕਾਰ ਆਉਣ ਦੇ ਅਕਾਲੀ ਦਲ ਦੀ, ਤੇ ਸਾਡੇ ਵਰਗਾ ਹੋਇਆ ਐਮਐਲਏ, ਫਿਰ ਵੇਖੀਂ ਨਜ਼ਾਰਾ, ਤੈਨੂੰ ਨਜ਼ਾਰਾ ਲੈ ਕੇ ਵਿਖਾਵਾਂਗੇ, ਨਾਲੇ ਉੱਤੇ ਕੁਰਸੀ ਡਾਹ ਕੇ ਵੇਖਿਆ ਕਰੇਗਾ ਵੀ ਆਹ ਹੈਗਾ ਅਕਾਲੀ ਦਲ ਦਾ ਸਰਕਾਰ। ਤੇ ਕਹਿੰਦਾ ਐਮਪੀ ਬਣਾ ਦਿਓ। ਵੇਖੋ, ਐਮਪੀ ਆਪਾਂ ਇੱਕ ਲੜਾਈ ਲੜਨੀ ਹੁੰਦੀ ਆ। ਐਮਪੀ ਦਾ ਫੰਡ ਕਿੰਨਾ ਹੁੰਦਾ? 5 ਕਰੋੜ। ਤੇ 5 ਕਰੋੜ ਚੋਂ ਨੌ ਹਲਕਿਆਂ 'ਚ ਕਿੰਨਾ ਆਇਆ? 45-47 ਲੱਖ ਰੁਪਈਆ। ਤੁਸੀਂ ਮੈਨੂੰ ਇੱਕ ਦੱਸੋ, ਸਰਕਾਰ ਦਾ ਐਮਐਲਏ ਵੱਡਾ ਕਿ ਐਮਪੀ ਫੰਡ ਵੱਡਾ? ਵੀ ਕਹਿਣ ਦਾ ਭਾਵ ਉਹਨਾਂ ਨੂੰ ਕੋਈ ਸ਼ੌਕ ਨਹੀਂ, ਉਹਨਾਂ ਦੀਆਂ ਤਾਂ ਮਜਬੂਰੀਆਂ।
ਠੀਕ ਆ, 22 ਦਾ ਇਲੈਕਸ਼ਨ ਤੁਸੀਂ।